ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਤੋਕੜ ਗੱਭਣ ਚੈੱਕ ਪਾਸ ਮੱਝ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ ਹੈਗਾ ਤੇ ਮੱਝ ਪੂਰੀ ਫੁੱਲ ਸ਼ੌਕੀਨ ਹੈ, ਕੱਦ ਕਾਠ ਵੀ ਚੰਗਾ ਗਾ, ਬਾਕੀ ਸਮਝ ਪਲੀ ਪੂਰੀ ਫੁੱਲ ਓਕੇ ਹੈਗੀ ਨਾ। ਤੇ ਬਾਈ ਨਾਲ ਹੀ ਮੱਝ ਆ ਗਈ ਨਾ, ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਕੀ ਡਿਟੇਲ ਹੈਗੀ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਦੀ ਵੀਡੀਓ ਨਹੀਂ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 83604 62501 ਆਪਣਾ ਸੰਪਰਕ ਨੰਬਰ ਆ ਜੀ। ਤੇ ਤੋਕੜ ਗੱਭਣਾ ਮੱਝ ਚੰਗੀ ਸਮਝ ਪਲੀ ਹੈ, ਬਾਕੀ ਜਿੰਨੀ ਕਾ ਲਾਲੀ ਨਜ਼ਰ ਆਉਂਦੀ ਹੈ ਕਿ ਬਾਈ ਨੇ ਸਭੀ ਫਿਰ ਸ਼ਾਮੇ ਖੜੀ ਨਜ਼ਰ ਇਹ ਮਤਲਬ ਖਰੀਦੀ ਹੈ ਇੱਕ ਥਾਂ ਤੋਂ ਹੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਕਾਇਮ ਆ ਜੀ?
ਪੂਰੇ ਵਧੀਆ ਲੱਖੇ।
ਅੱਜ ਆਪਾਂ 24 ਘੰਟੇ ਹੋਏ ਵੀ ਤੁਹਾਡੀ ਵੀਡੀਓ ਪਾਈ ਹੋਏ ਨਹੀਂ ਪੂਰੇ, ਕੱਲ ਇਸ ਟਾਈਮ ਪਾਈ ਆ।
ਇਸ ਟਾਈਮ ਹੀ ਪਾਈ ਆ ਕੱਲ ਲੱਖੇ। ਹਾਂ, ਦਿਖਾ ਕਿਤੇ ਨਹੀਂ ਗਈਆਂ ਤਾਂ ਬਾਈ ਆਨਲਾਈਨ ਹੀ ਵਾਗੀ।
ਤੇ ਦੋਨੇ ਪਸ਼ੂ ਕਿਤੇ ਨਹੀਂ ਹੈ ਨਹੀਂ ਵਿਹੜੇ 'ਚ ਕਿਤੇ।
ਨਾ ਨਾ ਵੀਰੇ, ਆਪਾਂ ਯਾਰ ਸਹੀ ਜਿਹਾ ਕੰਮ ਕਰਨਾ, ਆਨਲਾਈਨ ਹੀ ਆਪਣਾ ਪਸ਼ੂ ਜਾਂਦਾ, ਤੈਨੂੰ ਪਤਾ ਹੀ ਆ।
ਇੱਕ ਤੋਕੜ ਗੱਭਣ ਸੀ, ਇੱਕ ਤੋਕੜ ਸੀ ਨਾ, ਦੋਨੇ ਹੋ ਗਏ ਸੇਲ।
ਹਾਂ, ਦੋਨੇ ਉਹ ਤੋਕੜ ਗੱਭਣ ਦਾ ਸ਼ਾਮ ਨੂੰ ਫੋਨ ਸੌਦਾ ਹੋ ਗਿਆ ਸੀਗਾ, ਜਿਹੜੀ ਮਹੀਨੇ 3 ਕੁ ਮਹੀਨੇ ਦੀ ਸੂਈ ਵੀ ਸੀ, ਉਹ ਤੜਕੇ ਸੌਦਾ ਹੋ ਗਿਆ ਸੀਗਾ।
ਹਾਂ ਹਾਂ ਠੀਕ ਆ।
ਇੱਕ ਬਾਗੀ ਆਪਣਾ ਪਟਿਆਲੇ ਆ, ਉੱਥੇ ਆਪਣਾ ਦੋਦਾ ਕੌਣੀ, ਦੂਜੀ ਕਿੱਥੇ ਗਈ ਆ?
ਹਾਂ, ਦੋਦਾ ਕੋਲ ਬਾਗੀ ਜਲੰਧਰ ਕੋਲੇ ਹੋਈ ਆ।
ਜਲੰਧਰ। ਹਾਂ, ਜਲੰਧਰ ਗਈ ਆ ਬਾਈ।
ਠੀਕ ਆ। ਤੇ ਆਪਣਾ ਨਾਮ ਐਡਰੈਸ ਬੋਲ ਦੀ ਆਪਾਂ।
ਨਾਮ ਹੈਗਾ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਤਪਾ। ਨੇੜੇ ਦੇ ਪਿੰਡ ਲੱਖੇ ਹੈਗਾ ਵੱਡੇ ਸੰਧੂ, ਸੈਣਾ, ਭਦੌੜ ਸ਼ਹਿਰ, ਸੰਨਾ ਗੁਲਾਬ ਸਿੰਘ।
ਠੀਕ ਆ। ਹਾਂ, ਤੇ ਮੋਬਾਈਲ ਨੰਬਰ?
62806 12633 ਆ।
ਠੀਕ ਆ।
ਹਾਂ ਬਈ, ਹੁਣੀ ਆ ਕੇ ਬੰਨੂ ਹੀ ਆ ਬਸ।
ਥੋੜਾ ਉੱਪਰਾ ਕਰ ਦੀ ਹੁਣੀ ਕਰਕੇ ਨਾ, ਮੈਂ ਸਾਹਮਣੇ ਆ ਹੁਣੀ ਤਾਰੀ ਗੱਡੀ ਚੋਂ
ਤੂੰ ਆਇਆ ਵਾ ਸੀ ਵੀ ਚੱਲ ਲੱਖੇ ਆਪਾਂ ਕਿਹੜਾ ਆਪਣਾ ਤਾਂ 1000 2000 ਬਣਿਆ, ਚੱਲ ਆਪਾਂ ਤਾਂ ਬਾਹਲਾ ਲਾਲਚ ਜਾਂ ਕਰਦੇ ਨਹੀਂਗੇ।
ਨਾਲ ਦੀ ਨਾਲ। ਹੁਣ ਆ ਦੱਸ ਫਿਰ ਇਹਦਾ ਕੀ ਡਿਟੇਲ ਆ ਜੀ?
ਹਾਂ, ਡਿਟੇਲ ਵੀਰੇ, ਦੂਜਾ ਸੂਆ ਇਹ ਸੂਈ ਵੀ ਆ, ਠੀਕ ਆ।
ਅੱਛਾ।
ਤੀਜੇ ਲਈ 7.5 ਮਹੀਨਿਆਂ ਦੀ ਗੱਭਣ ਆ। ਦੇਖ ਜਿਹੜਾ ਆਪਾਂ ਪਸ਼ੂ ਲੈਨੇ ਆ ਟੋਹ ਕੇ ਲੈਣਾ, ਗਾਂਆਂ ਆਪਣੀਆਂ ਇਸ ਹਿਸਾਬ ਨਾਲ ਸੀਗੀਆਂ।
ਹਾਂ,
ਲੈ ਮੱਝ ਕੋਈ ਹੱਥ ਨਹੀਂ ਪਰਾਉਂਦੀ ਹੁੰਦੀ, ਦੇਖ ਲੈ
ਉਹੀ ਕੰਮ ਮੱਝ ਦਾ ਮੈਂ ਤੇਰਾ।
ਬਾਈ, ਖੋਟਾ ਪਸ਼ੂ ਲੈਂਦੇ ਨਹੀਂ ਆਪਾਂ। ਤੇ ਇੱਧਰ ਦੀ ਯਾਰ ਬੁੜੀਆਂ ਜਿਨ੍ਹਾਂ ਦੇ ਆਪਾਂ ਲੈਤੀ ਆ, ਬੁੜੀਆਂ ਇੱਧਰ ਦੀ ਲੇਵਾ ਦਿਖਾ ਬਾਈ ਆ ਕੇ।
ਹਾਂ ਹਾਂ ਹਾਂ,
ਬੁੜੀਆਂ ਕਹਿੰਦੀਆਂ ਅਸੀਂ ਦੋਨੇ ਪਾਸੇ ਬਹਿ ਕੇ ਚੋ ਲੈਂਦੇ ਸੀ। ਨਹੀਂ ਐ ਮੈਂ ਬਾਈ ਕੋਈ ਥਣਾਂ ਨੂੰ ਹੱਥ ਲਗਾਉਂਦੀ ਨਹੀਂ, ਜਿਵੇਂ ਉੱਪਰਾ ਬਾਹਲੀ ਮੋਟੀ ਨਾੜ ਆ।
ਅੱਛਾ। ਆ ਦੁੱਧ ਨਾੜ ਨੂੰ ਬਹੁਤ ਮੋਟੀ ਆ ਵੀਰੇ ਆ ਚੀਜ਼ ਨਾ
16 ਕਿਲੋ ਦਾ ਰਿਕਾਰਡ ਆ ਬਾਈ।
ਦੂਜੇ ਸੂਏ ਦਾ।
ਹਾਂ,
ਤੇ ਥਣ ਚਾਰ ਹੀ ਵੱਖਰੀ ਫੋੜ ਛਾਣੀ। ਹੁਣ ਕਿੰਨੇ ਟਾਈਮ ਕੱਪੜੇ?
7.5 ਮਹੀਨਿਆਂ ਦੀ ਚੈੱਕ ਪਾਸ ਆ ਲੱਖੇ। ਦੋ ਮਈਆਂ ਸੀ ਜਿਹਦੇ ਕੋਲੋਂ ਲੈ ਕੇ ਆਂਦੀਆਂ, ਸ਼ੌਂਕ ਤੌਰ ਤੇ ਬੰਦੇ ਕੰਮ ਕਰਦੇ ਸੀਗੇ।
2.5 ਮਹੀਨੇ ਰਹਿ ਗਏ ਸੂਣ। ਅੱਛਾ। ਹਾਂ,
ਬੇਟਾ ਬਾਹਰ ਜਾਣ ਕਾਰਨ ਇੱਕ ਮੈਂ ਰੱਖ ਲਈ, ਦੂਜੀ ਕਿਹੜਾ ਵੇਚਦਾ ਵਾ, ਅਣਸਮਾਈ ਤੇ ਵੀ ਖੋਲਣੀ ਮੰਨਣੀ ਪੈਂਦੀ ਆ, ਤਾਂ ਆਪਾਂ ਨੂੰ ਦੇਤੀ।
ਠੀਕ। ਤਾਂ ਨਹੀਂ ਇਹਦਾ ਹੁਣ 2 ਮਹੀਨੇ ਰਹਿ ਗਏ ਸੂਣ ਦੇ, ਹੁਣ ਤਾਂ 2.5
ਠੀਕ ਆ। ਹਾਂ, ਥਣ ਪਾਸ ਕਰਾਉਂਦੀ ਆ, ਥਣਾਂ ਦੀ ਆਪਣੀ ਗਰੰਟੀ ਆ, ਗਰੰਟੀ ਆ ਬਾਈ ਥਣਾਂ ਦੀ।
ਥਣ ਚਾਰੇ ਪਾਸ ਕਰਾਉਂਦੀ ਆ।
ਜਮਾ
ਨਹੀਂ ਦੁੱਧੋਂ ਮੈਂ ਡਰਾਈ ਮੰਨ ਕੇ ਥਣ ਪਾਸ ਕਰਾ ਦੂਗੀ।
ਬਾਈ ਜਮਾ ਛੱਡੀ ਆ ਮਾਲਕਾਂ ਨੇ।
ਠੀਕ ਹੈ।
ਲੈ ਅਗਲਾ ਕਹਿੰਦਾ ਨਹੀਂ ਹੁਣੀ ਆ ਕੇ ਬੰਨੀ ਆ ਮੇਰੇ ਕੋਲ ਕੋਈ, ਮੈਂ ਦਿਖਾ ਪਹਿਲਾਂ ਹੁੰਦੀ ਆਪਣੇ ਕੋਲ ਕੋਈ, ਆਪਾਂ ਮੈਂ ਦਾ ਕੰਮ ਘੱਟ ਕੰਮ ਕਰ ਲੈ।
ਨਹੀਂ ਹੈ ਨਹੀਂ, ਪਹਿਲੀ ਵਾਰੀ ਮੱਝ ਦਾ ਹੀ ਆਪਣੇ ਕੋਲ। ਹਾਂ,
ਇਹ ਮੈਨੂੰ ਚੰਗੀ ਲੱਗੀ, ਗਾਂਗਾਂ ਨਾਲ ਦੀ ਮੈਂ ਆ। ਲੈ ਆ ਲੇਵਾ ਦਿਖਾ ਦੇ, ਕੱਲਾ ਕੱਲਾ ਥਣ ਨੇੜੇ ਆ ਕੇ ਲੈ, ਆਈਂ ਬਹਿ ਜਾ ਲੱਖੇ, ਲੈ ਆ ਲੈ ਲੈ, ਐ ਮੈਂ ਬਹਾਉਂਦੀ ਹੁੰਦੀ ਆ ਕੋਈ?
ਥਾਣੇ ਪੂਰਾ ਸੋਹਣਾ ਮੁੱਠੀ ਵਾਲਾ ਨਾ। ਨਹੀਂ
ਸਹੀ ਗੱਲ ਦੱਸੀ ਆਪਦੇ ਮਨ ਨਾਲ, ਤੇਰੇ ਵੀ ਪਸ਼ੂ ਰੱਖੇ ਵੇ ਹੋਣਗੇ।
ਨਹੀਂ, ਮੱਝ ਨਹੀਂ ਵਾਹੁੰਦੀ ਮੱਝ ਛੇਤੀ ਕੋਈ ਬੇਸ਼ੱਕ ਫਾਇਦਾ ਬਹੁਤੀਆਂ ਨਹੀਂ, ਆਮ ਨਹੀਂ।
ਆਪਾਂ ਕੂਨਾ ਬਈ 1000 2000 ਵੱਧ ਲਾ ਦੂੰ, ਪਰ ਲਾਉਂ ਕੂਨੀ।
ਹਾਂ ਠੀਕ ਹੈ।
ਮੱਝ ਲੈ ਲਾਂ ਬਸ਼ੱਕ ਲੈ ਲਾਂ ਗਾਂ, ਤੇ ਨਾ ਆਪਣੇ ਘਰੇ ਸੁੱਖ ਨਾਲ ਬਾਬੇ ਦੀ ਕਿਰਪਾ ਨਾਲ ਨਾ ਕੋਈ ਚੋਣ ਆਇਆ, ਆਨਲਾਈਨ ਹੀ ਜਾਂਦੀਆਂ।
ਹਾਂ, ਮਤਲਬ ਤਕਰੀਬਨ ਆਪਣੇ ਮਤਲਬ ਆਪਾਂ 2 ਮਹੀਨੇ ਆਪਣੇ ਘਰੇ ਵੀਡੀਓ ਬਣਾਉਣ ਲੱਗੇ, ਆਪਾਂ 12-13 ਵੀਡੀਓ ਬਣ ਗਈ ਆਪਣੇ ਘਰੋਂ।
ਹਾਂ ਬਾਈ, 12 ਤੋਂ 13 ਘੰਟੇ ਪਸ਼ੂ ਖੜਦਾ ਨਹੀਂ ਘਰੇ। ਬਾਈਆਂ ਦੇ ਫੋਨ ਆਉਂਦੇ ਆ ਬਾਈ, ਵੀਡੀਓ ਮਗਰੋਂ ਪਾਉਣਾ ਜਦੋਂ ਤੈਨੂੰ ਫੋਨ ਲਾਉਣੇ ਆ।
ਠੀਕ ਆ। ਜਿਹੜੇ ਆਪਾਂ ਕੱਲ ਦੋ ਗਾਂ ਵੀਡੀਓ ਪਾਈ, ਕਿੰਨੇ ਫੋਨ ਆ ਗਏ ਟੋਟਲ ਲਗਭਗ ਜੀ?
ਘੱਟ ਤੋਂ ਘੱਟ ਯਾਰ ਅਣਗਿਣਤੀ ਵਾ, ਭੋਗ ਤੇ ਗਿਆ ਵਾ ਸੀਗਾ ਬਾਈ, ਬਸ ਫੋਨ ਸਾਇਲੈਂਟ ਹੋ ਗਿਆ, ਕਰਨਾ ਪਿਆ ਗਾ, ਬਸ ਦਿਮਾਗ ਚੱਕਿਆ ਗਿਆ।
<laughs> ਚੱਕੇ ਨਹੀਂ ਗਏ, ਐਨੇ ਕੁ ਫੋਨ ਆ ਜਾਂਦੇ ਹੈਗੇ। ਸਹੀ ਆ। ਲੈ ਤੋਰ ਕੇ ਦਿਖਾ ਦਈਏ ਫਿਰ ਆਪਾਂ।
ਲੈ ਠੰਡੀ ਸੀਲ, ਪਿੱਠ ਆ ਪਹਿਲਾਂ ਚੜਾਈ ਚੜੂਈ ਦਿਖਾ, ਆਹ ਚੀਜ਼ਾਂ ਦਿਖਾ।
ਚੰਗੀ ਮੱਝ ਆ, ਇੱਥੋਂ ਆ ਜੀ ਆ ਇੱਥੋਂ ਦਿਖਾ ਦੀ ਚੌੜੇ ਨਾ, ਚੜਾਈ ਚ ਵੀ ਬਹੁਤ ਸੰਭੀ ਭਲੀ ਆ।
ਵਜਨ ਕੱਦ ਵਜੂਦ ਬਾਈ ਜਿਹੜੇ ਵੀਰ ਨੇ ਪਾਲਣੀ ਆ, ਠੀਕ ਆ, ਆਪਾਂ ਤਾਂ ਵੇਚ ਦਿੰਦੇ ਆ 1000 2000 ਦਾ ਮਹਿਣਾ ਬਾ, ਆਪਾਂ ਨੂੰ ਕੋਈ ਬੜਾ ਲਾਲਚ ਨਹੀਂ ਹੁੰਦਾ।
ਹਾਂ ਹਾਂ,
ਮੰਨ ਕੇ ਚੱਲ 1.5 ਲੱਖ ਦੀ ਮੈਂ ਆ ਪੂਰੇ ਦੀ।
ਬਿਲਕੁਲ ਹੈਗੀ ਆ। ਮੂਹਰੇ 35 40 40 45 ਤਾਂ ਆਰਾਮ ਨਾਲ ਹੀ ਖੁੱਲੇ ਹੱਥ ਨਾਲ ਹੀ ਆ ਜਿਹੜੇ।
ਹਾਂ, ਜਿਹੜੇ ਕੋਈ ਵੀਰ ਸੇਵਾ ਕਰ ਲੂ, ਮਿਹਨਤੀ ਬੰਦੇ ਦਾ ਕੰਮ ਕਰਨ ਦਾ, ਇਹ ਹਰ ਇੱਕ ਬੰਦੇ ਦੀ ਸਮਝ ਚ ਆਉਣ ਵਾਲੀ ਚੀਜ਼ ਨਹੀਂ, ਸਮਝ ਗਿਆ।
ਹਾਂ,
ਠੰਡੀ ਸੀ
3 ਮਹੀਨਿਆਂ ਨੂੰ ਮੈਂ ਵਧੀਆ ਰੁਪਈਏ ਦੇਣ ਵਾਲੀ ਆ।
1.5 ਲੱਖ ਦੀ ਆ, ਜਿਹਨੂੰ ਮਰਜ਼ੀ ਵੇਚ ਲਈ। ਦੂਜੀ ਗੱਲ ਲੈ, ਕਿਸੇ ਬੁੜੀ ਨੇ ਲੈਣੀ ਆ, ਕਿਸੇ ਕੁੜੀ ਨੇ, ਆਏ ਨਹੀਂ ਗੱਲ ਵੀ ਲੈ ਗਾਂ ਦੇ ਨਾਲ ਦੀ ਆ
ਉਹ ਚੱਕ ਲਈ ਕਰਮ ਵਾਲੀ ਨੇ।
ਬਾਈ ਯਾਰ, ਕਮਾਲ ਕਰਦਾ।
ਬਾਕੀ ਨਵਾਂ ਹਾਣ ਆ ਗਿਆ, ਇਹ ਵੀ ਕੋਈ ਚੱਕਰ ਵਾਲੀ ਗੱਲ ਬਾਹਲੀ ਮੌਲੀ ਮੱਝ ਨਹੀਂ ਹੈਗੀ ਨਾ, ਝੋਟਾਂ ਚ ਆ ਗਈ ਤੇ ਲਾਲੀ ਥੋੜੀ ਤਾਂ ਮਾਰਦੀ ਕਹੋ ਇੱਕ ਥਾਂ ਤੇ ਖੜੀ ਸੀ ਨਾ ਵੀਰੇ, ਅੰਦਰੋਂ ਆਈ ਹੈ ਬਰਾਂਡੇ ਚੋਂ ਕਦੋਂ ਧੁੱਪ ਧੱਪ ਘੱਟ ਲੱਗੀ ਹੈਗੀ।
ਆਪਣਾ ਜਿਹੜਾ ਸੁਭਾਅ ਲੱਖੇ ਤੈਨੂੰ ਪਤਾ ਤਾਂ ਹੈਗਾ, ਇੱਕ ਥਾਂ ਤੇ ਅੰਦਰੋਂ ਆਈ ਆ। ਹਾਂ, ਆ ਲੈ ਸਾਈਜ਼ ਦਿਖਾ ਮੈਂ ਇਹਦਾ, ਕੱਦ ਵਜਨ ਵਜਨ ਸਾਈਜ਼, ਐਡਾ ਸਾਈਜ਼ ਹੀ ਨਹੀਂ ਮਿਲਦਾ ਮੈਂ ਇਹਦਾ ਲੱਖੇ ਹੈ।
ਲੈ ਇੱਥੋਂ ਦੇਖ ਲਓ ਜੀ, ਕੋਲ ਆ ਕੇ ਦੇਖੋ ਮੱਝ ਡਬਲ ਆ ਪੂਰੀ ਮਿੱਤਰ। ਸਹੀ ਗੱਲ ਆ। ਹੂੰ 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 ਤਾਂ ਇੱਥੋਂ ਫੇਸ ਕੁਆਲਿਟੀ ਚੈੱਕ ਕਰੋ, ਮੂੰਹ ਆ ਵੀ ਚੰਗਾ ਕਰਮ ਵਾਲੀ ਦਾ ਨਾ, ਮੂੰਹ ਦੱਸਦਾਗਾ ਵੀ ਨਵੇਂ ਹਾਣ ਝੋਟੀ ਹੈਗੀ।
ਵਜਨ ਵਜੂਦ ਦੇ ਕੱਦ ਦੇਖ, ਹੁਣ ਦੇਖ, ਹਾਂ ਜਮਾ ਬਿਲਕੁਲ ਗਰੰਟੀਆਂ ਗਈਆਂ ਸਾਰੀਆਂ, ਫੁੱਲ ਗਰੰਟੀਆਂ।
ਠੀਕ ਹੈ।
ਹਾਂ
ਰੇਟ ਰੂਟ ਫਿਰ ਇਹਦਾ ਕੀ ਕਰਨਾ ਮਿੱਤਰ, ਹੁਣ ਫਿਰ ਰੇਟ ਕਰ ਲਈਏ ਆਪਾਂ।
ਬਸ ਬਾਈ ਬਾਹਲਾ ਮੁੱਲ ਨਹੀਂ ਕਰਨਾ।
ਹਾਂ,
ਦੇਖ 97,500 ਦੀ ਮੈਂ ਦੇਵਾਂਗੇ,
ਸਾਢੇ ਸਾਢੇ ਹੈ।
ਸਾਢੇ, ਹਾਂ 97,500।
ਅੱਛਾ, ਮਾਨ ਤਾਂ ਕਰੇਗਾ?
ਮਾਣ ਤਾਣ ਬਈ ਕਰਨਾ ਹੀ ਕਰਨਾ
ਠੀਕ ਹੈ। 97.5 ਹਜ਼ਾਰ ਮੁੱਲ ਆ ਵੀਰੇ, ਚ ਮਾਨ ਤਾਂ ਹੋ ਜੂ। ਦੂਜੇ ਸੂਏ ਤੀਜੇ ਵਾਸਤੇ ਗੱਭਣ ਨਾ, ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਆ ਗਿਆ।
ਗੱਬਣਾ। ਹਾਂ ਹਾਂਜੀ ਵੀਰੇ,
ਸੋ ਜਿਹੜੇ ਭਰਾ ਨੂੰ ਪਸੰਦ ਆਊਗੀ ਇੱਥੇ ਖਰੀਦ ਸਕਦਾ।
ਹਾਂਜੀ।
ਧੰਨਵਾਦ ਜੀ।